ਇਹਨਾਂ ਪਾਵਨ ਦੀਵਾਨਾਂ ਦੇ ਵਿੱਚ ਗੁਰਮਤਿ ਵਿਚਾਰਾਂ ਦੀ ਸਾਂਝ ਕਰਦਿਆਂ ਹੋਇਆਂ ਅੰਮ੍ਰਿਤਮਈ ਬਾਣੀ Salok vara te vadeek ਅੰਦਰੋਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਤਿਗੁਰਾਂ ਦੀ ਮਾ ਪਾਵਨ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨਾਂ ਦੀ ਵਿਚਾਰ, ਸ਼ਲੋਕਾਂ ਦੀ ਵਿਚਾਰ ਆਪ ਇਹਨਾਂ ਦੀਵਾਨਾਂ ਵਿੱਚ ਸਰਵਣ ਕਰ ਰਹੇ ਹੋ। ਵਿਚਾਰ ਅਧੀਨ ਇਹ ਪਾਵਨ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ। ਕੱਲਰ ਕੇਰੀ ਛੱਪੜੀ ਕੌਆ ਮਲ ਮਲ ਨਾਏ, ਮਨ ਤਨ ਮੈਲਾ ਔਗਣੀ ਚਿੰਜ ਭਰੀ ਗੰਦੀ ਆਏ। ਸਤਿਗੁਰ ਜੀ ਨੇ ਅੰਮ੍ਰਿਤਮਈ ਬਾਣੀ ਦੇ ਅੰਦਰ ਇੱਕ ਤੇ ਸਾਡੇ ਬਾਹਰ ਮੁਖੀ ਕਰਮਾਂ ਦਾ ਜ਼ਿਕਰ ਕੀਤਾ ਹੈ, ਜਿਸ ਅਵਸਥਾ ਵਿੱਚ ਜਾਂ ਜਿਹੋ ਜਿਹਾ ਜੀਵਨ ਸੰਸਾਰ ਵਿੱਚ ਆਪਾਂ ਸਾਰੇ ਜੀ ਰਹੇ ਹਾਂ, ਇੱਕ ਬਾਹਰ ਮੁਖੀ ਜੀਵਨ ਹੈ ਜਿਹਦੇ ਅੰਦਰ ਮਨੁੱਖ ਜੋ ਕੁਝ ਸੰਸਾਰ ਵਿੱਚੋਂ ਵੇਖਦਾ ਹੈ ਉਹਦੇ ਵਰਗਾ ਬਣਨ ਦਾ ਯਤਨ ਕਰਦਾ ਹੈ। ਦੂਸਰਾ, ਸਤਿਗੁਰ ਨੇ ਬਾਣੀ ਵਿੱਚ ਉਹਨਾਂ ਗੁਰਮੁਖਾਂ ਦਾ ਜੀਵਨ ਬਿਆਨ ਕੀਤਾ ਹੈ ਜਿਨ੍ਹਾਂ ਨੇ ਆਪਣੇ ਆਪੇ ਦੀ ਪਛਾਣ ਕੀਤੀ ਹੈ, ਜਿਨ੍ਹਾਂ ਨੇ ਆਪਣੇ ਆਪੇ ਨੂੰ ਸਮਝਿਆ ਤੇ ਉਹਨਾਂ ਨੂੰ ਆਪਣੇ ਆਪੇ ਨੂੰ ਸਮਝ ਕੇ ਇਹ ਗੱਲ ਪ੍ਰਤੀਤ ਵਿੱਚ ਆ ਗਈ ਕਿ ਇਸ ਸੰਸਾਰ ਦੇ ਅੰਦਰ ਸਾਡਾ ਵਜੂਦ ਕਿਉਂ ਹੈ। ਕੱਲ੍ਹ ਵੀ ਬਾਣੀ ਵਿੱਚ ਇੱਕ ਬਚਨ ਸਾਂਝਾ ਕੀਤਾ ਹੈ ਕਿ ਸਿਰਫ ਸੰਸਾਰ ਦੇ ਅੰਦਰ ਦੁਨਿਆਵੀ ਪਦਾਰਥਾਂ ਤੱਕ ਸੀਮਤ ਰਹਿਣਾ, ਜਿਹਨੂੰ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਸਿਰਫ ਇਥੋਂ ਤੱਕ ਸਾਡਾ ਜੀਵਨ, ਮਨੁੱਖੀ ਜੀਵਨ ਜਿਹੜਾ ਹੈ ਉਹ ਸੀਮਤ ਨਹੀਂ ਹੈ।
ਸਤਿਗੁਰ ਜੀ ਨੇ ਬਾਣੀ ਦੇ ਅੰਦਰ ਦੋ ਵਿਚਾਰਾਂ ਵਿਅਕਤ ਕੀਤੀਆਂ ਨੇ। ਬਾਬਾ ਕਬੀਰ ਸਾਹਿਬ ਜੀ ਦੇ ਦੋ ਬੜੇ ਪਿਆਰੇ ਬਚਨ ਨੇ। ਬਾਬਾ ਜੀ ਕਹਿੰਦੇ ਨੇ, ਇੱਕ ਤੇ ਇਹ ਕਿ ਮਨੁੱਖ ਗੁਰੂ ਦੀ ਗੱਲ ਸੁਣੇ ਹੀ ਨਾ। ਧਿਆਨ ਦੇਣਾ, ਜਿਹੜੀ ਧਰਮ ਦੀ ਨੌਲੇਜ ਹੈ, ਧਰਮ ਦੀ ਸਿੱਖਿਆ ਹੈ, ਇਹ ਸਿਰਫ ਬਾਹਰੀ ਚਿੰਨ੍ਹ ਅਡਾਪਟ ਕਰਨ ਲਈ ਨਹੀਂ ਹੈ, ਕਿਉਂਕਿ ਬਾਹਰੀ ਚਿੰਨ੍ਹ ਤੇ ਤੁਸੀਂ ਸੰਸਾਰ ਦੇ ਅੰਦਰੋਂ ਕਿਤੋਂ ਵੀ ਖਰੀਦੋਗੇ, ਉਹਨਾਂ ਨੂੰ ਧਾਰਨ ਕਰ ਲੋਗੇ, ਪਰ ਜਿਹੜਾ ਗਿਆਨ ਹੈ, ਜਿਹਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਕੀਤਾ ਹੈ, ਇਹ ਗਿਆਨ ਜਿਹੜਾ ਹੈ, ਇਹਦੇ ਲਈ ਤੁਹਾਨੂੰ ਉਦਮ ਕਰਨਾ ਪਏਗਾ, ਸਮਝਣਾ ਪਏਗਾ। ਵੇਖੋ, ਇਸ ਗੱਲ ਨੂੰ ਤੁਸੀਂ ਜੇ ਪਕੜਨਾ ਚਾਹੁੰਦੇ ਹੋ ਤੇ ਫਿਰ ਇੱਕ ਗੱਲ ਸਮਝ ਲਈਏ ਵੀ ਸੰਸਾਰ ਦੀ ਜਿਹੜੀ ਐਜੂਕੇਸ਼ਨ ਹੈ, ਗਿਆਨ ਹੈ, ਉਹ ਕਦੀ ਸਕੂਲ ਦੀ ਡਰੈਸ ਪਾ ਕੇ ਪ੍ਰਾਪਤ ਨਹੀਂ ਹੁੰਦਾ। ਸਕੂਲ ਦੀ ਡਰੈਸ ਮੋਸਟ ਹੈ, ਜ਼ਰੂਰੀ ਹੈ, ਮਸਟ ਹੈ, ਉਹਦੇ ਤੋਂ ਬਿਨਾਂ ਤੁਹਾਨੂੰ ਅੰਦਰ ਐਂਟਰੀ ਨਹੀਂ ਮਿਲਣੀ। ਪਰ ਉਹ ਇੰਨੀ ਵੀ ਜ਼ਰੂਰੀ ਨਹੀਂ ਕਿ ਸਿਰਫ ਉਹਨੂੰ ਧਾਰਨ ਕਰਕੇ ਅਸੀਂ ਆਖੀਏ ਵੀ ਨਹੀਂ, ਹੁਣ ਅਸੀਂ ਦੁਨੀਆ ਦਾ ਗਿਆਨ ਸਾਰਾ ਹੀ ਹਾਸਲ ਕਰ ਲਿਆ। ਜਿਹੜੀ ਡਰੈਸ ਹੈ ਨਾ, ਬਾਹਰ ਮੁਖੀ ਡਰੈਸ, ਉਹ ਤੁਹਾਨੂੰ ਸਿਰਫ ਐਂਟਰੀ ਦੇ ਲਈ ਹੈ, ਅੰਦਰ ਦਾਖਲ ਹੋ ਜਾਓਗੇ, ਪਰ ਅੰਦਰ ਦਾਖਲ ਹੋਣ ਤੋਂ ਬਾਅਦ ਜਿਹੜਾ ਕਰਮ ਕਰਨਾ ਹੈ ਉਹ ਹੈ ਕਿਤਾਬਾਂ ਨੂੰ ਪੜ੍ਹਨਾ, ਗਿਆਨ ਨੂੰ ਹਾਸਲ ਕਰਨਾ। ਗਿਆਨ ਨੂੰ ਹਾਸਲ ਕੀਤਿਆਂ ਤੋਂ ਬਿਨਾਂ ਮਨੁੱਖ ਫਸਟ ਤੋਂ ਸੈਕਿੰਡ, ਸੈਕਿੰਡ ਤੋਂ ਥਰਡ, ਥਰਡ ਤੋਂ 10, 10th ਤੋਂ 11, ਇਸ ਤੋਂ ਅੱਗੇ ਜਿਹੜੀ ਐਜੂਕੇਸ਼ਨ ਪੜ੍ਹਾਈ ਹੈ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਅੱਗੇ ਜਾਣਾ, ਇਹ ਨਹੀਂ ਹਾਸਲ ਹੋ ਸਕਦਾ ਜਿੰਨੀ ਦੇਰ ਤੱਕ ਤੁਸੀਂ ਗਿਆਨ ਨਾਲ ਨਹੀਂ ਜੁੜਦੇ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਦੋਂ ਗੁਰੂ ਦੀ ਗੋਦ ਵਿੱਚ ਆਈਏ, ਇਸ ਗੱਲ ਨੂੰ ਸਮਝ ਲਈਏ ਕਿ ਜੇ ਮੈਂ ਬਾਹਰ ਮੁਖੀ ਸਿਰਫ ਚਿੰਨ੍ਹ ਧਾਰਨ ਕਰ ਲਏ, ਡਰੈਸ ਪਾ ਲਈ, ਇਸ ਡਰੈਸ ਨੂੰ ਪਾਉਣ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਧਰਮੀ ਬਣ ਗਿਆ ਜਾਂ ਮੈਨੂੰ ਧਰਮ ਦੀ ਨੌਲੇਜ ਹੋ ਗਈ ਹੈ, ਮੈਨੂੰ ਧਰਮ ਦਾ ਗਿਆਨ ਹੋ ਗਿਆ। ਉਹ ਗਿਆਨ ਸਾਨੂੰ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਨੂੰ ਪੜ੍ਹ ਕੇ।
ਸਮਝੋ ਇਸ ਗੱਲ ਨੂੰ, ਆਪਾਂ ਜਿੰਨੇ ਬੈਠੇ ਹਾਂ, ਅੱਜ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਸਮਝਣ ਵਾਲੀ ਹੈ, ਉਹ ਗੁਰੂ ਘਰ ਦੇ ਅੰਦਰ, ਗੁਰਦੁਆਰਿਆਂ ਦੇ ਅੰਦਰ ਜਾਂ ਈਵਨ ਕੋਈ ਵੀ ਬੰਦਾ ਜਿਹੜਾ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ, ਉਹਨੂੰ ਆਪਣੇ ਜੀਵਨ ਵਿੱਚ ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ ਸੰਸਾਰ ਦਾ ਗਿਆਨ ਕਿਤਾਬਾਂ ਤੋਂ ਬਿਨਾਂ, ਉਹਨਾਂ ਨੂੰ ਪੜ੍ਹਿਆਂ ਤੋਂ ਬਿਨਾਂ, ਉਹਨਾਂ ਨੂੰ ਸਮਝਿਆਂ ਤੋਂ ਬਿਨਾਂ, ਉਹਨਾਂ ਨੂੰ ਆਪਣੇ ਜੀਵਨ ਵਿੱਚ ਇੰਪਲੀਮੈਂਟ ਕੀਤਿਆਂ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦਾ। ਇਸੇ ਤਰ੍ਹਾਂ ਜਿਹੜਾ ਧਰਮ ਦਾ ਗਿਆਨ ਹੈ, ਉਹ ਵੀ ਤੁਹਾਨੂੰ ਮੈਨੂੰ ਓਨੀ ਦੇਰ ਤੱਕ ਨਹੀਂ ਮਿਲੇਗਾ ਜਿੰਨੀ ਦੇਰ ਤੱਕ ਮੈਂ ਉਹ ਗਿਆਨ ਜਿਹਦੇ ਅੱਗੇ ਮੈਂ ਆਪਣਾ ਸਿਰ ਝੁਕਾ ਰਿਹਾ, ਜਿਹਦੇ ਅੱਗੇ ਮੈਂ ਨਿਵ ਰਿਹਾ, ਜਿਹਦੇ ਅੱਗੇ ਮੈਂ ਆਪਣਾ ਆਪਾ ਸਮਰਪਣ ਕਰਨ ਦੀ ਗੱਲ ਕਰ ਰਿਹਾ, ਜਿੰਨੀ ਦੇਰ ਤੱਕ ਮੈਂ ਉਹਨੂੰ ਰੀਡ ਨਹੀਂ ਕਰਦਾ, ਉਹਨੂੰ ਪੜ੍ਹਦਾ ਨਹੀਂ, ਉਹਨੂੰ ਸਮਝਦਾ ਨਹੀਂ, ਉਹਨੂੰ ਇੰਪਲੀਮੈਂਟ ਨਹੀਂ ਕਰਦਾ ਆਪਣੇ ਜੀਵਨ ਦੇ ਵਿੱਚ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਇਹ ਵੀ ਸੰਭਵ ਨਹੀਂ ਹੈ ਕਿ ਤੂੰ ਇਸ ਢੰਗ ਦੇ ਨਾਲ ਆਖੇ ਕਿ ਸਿਰਫ ਬਾਹਰ ਮੁਖੀ ਕਿਸੇ ਧਾਰਮਿਕ ਦੁਆਰੇ ਤੱਕ ਪਹੁੰਚਿਆਂ, ਕਿਸੇ ਰਹਿਬਰ ਤੱਕ ਪਹੁੰਚਿਆਂ ਬਾਹਰ ਮੁਖੀ, ਤੇ ਤੂੰ ਧਰਮੀ ਬਣ ਗਿਆ। ਸਤਿਗੁਰ ਕਹਿੰਦੇ ਨੇ ਨਹੀਂ। ਗੁਰਦੇਵ ਪਿਤਾ ਜੀ ਨੇ ਦੋ ਸ਼ਬਦ ਬੜੇ ਪਿਆਰੇ ਕਹੇ ਨੇ ਬਾਬਾ ਕਬੀਰ ਸਾਹਿਬ ਜੀ ਨੇ। ਬਾਬਾ ਜੀ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ। ਬਾਬਾ ਜੀ ਕਹਿੰਦੇ ਨੇ ਸਤਿਗੁਰ ਜਿਹੜਾ ਨਾ ਉਹ ਸੂਰਮਾ ਹੈ। ਧਿਆਨ ਦੇਣਾ, ਜਿਵੇਂ ਮੈਦਾਨ ਜੰਗ ਵਿੱਚ ਕੋਈ ਸੂਰਮਾ ਜੂਝਦਾ ਹੈ ਨਾ, ਜਦੋਂ ਜਿਹਨੂੰ ਲਿਆਕਤ ਹੋਵੇ ਨਾ ਕਿਸੇ ਚੀਜ਼ ਨੂੰ ਚਲਾਉਣ ਦੀ, ਬੰਦਾ ਕਿਉਂ ਆਪਣੇ ਜੀਵਨ ਵਿੱਚ ਕਿਸੇ ਵੀ ਫੀਲਡ ਵਿੱਚ ਗੁਰੂ ਧਾਰਨ ਕਰਦਾ ਹੈ? ਕਿਉਂਕਿ ਗੁਰੂ ਨੂੰ ਨੌਲੇਜ ਹੈ, ਗੁਰੂ ਨੂੰ ਗਿਆਨ ਹੈ, ਟੀਚਰ ਨੂੰ ਪਤਾ ਹੈ ਕਿ ਜਿਹੜਾ ਬੱਚਾ ਇਸ ਕਲਾਸ ਦੇ ਵਿੱਚ ਆਇਆ ਹੈ, ਜਿਹਨੇ ਅੱਜ ਇਸ ਕਲਾਸ ਵਿੱਚ ਬੈਠ ਕੇ ਅੱਜ ਕਿਸੇ ਵੀ ਸਬਜੈਕਟ ਦਾ ਪਹਿਲਾ ਚੈਪਟਰ ਪੜ੍ਹਨਾ ਹੈ, ਜਿਹੜਾ ਉਸ ਕਲਾਸ ਦੇ ਵਿੱਚ ਉਹਨੂੰ ਪੜ੍ਹਾਉਣ ਵਾਲਾ ਟੀਚਰ ਹੈ, ਉਹ ਆਲਰੇਡੀ ਬੱਚੇ ਨੂੰ ਪੜ੍ਹਾਉਣ ਤੋਂ ਪਹਿਲਾਂ ਉਹ ਸਾਰੀਆਂ ਚੀਜ਼ਾਂ ਉਹਨੇ ਆਪਣੇ ਜੀਵਨ ਵਿੱਚ ਪੜ੍ਹੀਆਂ ਹੋਈਆਂ ਨੇ। ਗੁਰੂ ਨੇ ਪੜ੍ਹਿਆ ਹੋਇਆ ਸਾਰਾ ਕੁਝ, ਗੁਰੂ ਦੇ ਕੋਲੋਂ ਅਸੀਂ ਲੈਣਾ ਹੈ। ਤੇ ਬਾਬਾ ਜੀ ਕਹਿੰਦੇ ਨੇ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਜਦੋਂ ਸਤਿਗੁਰ ਸੂਰਮੇ ਨੇ ਆਪਣੇ ਸ਼ਬਦ ਦਾ ਤੀਰ ਚਲਾਇਆ, ਧਿਆਨ ਦੇਣਾ ਤੁਸੀਂ ਬੈਠੇ ਹੋ ਨਾ, ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ। ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਦਾ ਜਿਹੜਾ ਸ਼ਬਦ ਹੈ ਉਹ ਇੱਕ ਅਣਿਆਲੇ ਤੀਰ ਦੀ ਤਰ੍ਹਾਂ ਹੈ। ਅਣਿਆਲਾ ਤੀਰ ਪਤਾ ਕਿਹੜਾ ਹੁੰਦਾ ਹੈ? ਜਿਹੜਾ ਅੰਦਰ ਸਰੀਰ ਦੇ ਵਿੱਚ ਚਲਾ ਜਾਏ, ਪਰ ਜਦੋਂ ਉਹਨੂੰ ਬਾਹਰ ਕੱਢੀਏ ਨਾ, ਉਹ ਬਾਹਰ ਨਿਕਲੇਗਾ ਨਹੀਂ, ਉਹ ਅੰਦਰ ਹੀ ਟੁੱਟ ਜਾਏਗਾ। ਗੁਰਦੇਵ ਪਿਤਾ ਜੀ ਕਹਿੰਦੇ ਨੇ ਗੁਰੂ ਦਾ ਸ਼ਬਦ ਜਿਹੜਾ ਨਾ ਉਹ ਇੱਕ ਅਣਿਆਲਾ ਤੀਰ ਹੈ।
ਪਰ ਇਹਦੇ ਵਿੱਚ ਵੀ ਗੱਲਾਂ ਦੋ ਨੇ। ਇੱਕ ਤੇ ਗੱਲ ਜਿਹੜੀ ਆਪਾਂ ਬਾਣੀ ਵਿੱਚੋਂ ਸਮਝ ਰਹੇ ਹਾਂ, ਬਾਬਾ ਜੀ ਕਹਿੰਦੇ ਨੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਜਿਹਨੂੰ ਲੱਗਾ ਹੈ, ਬਾਬਾ ਜੀ ਕਹਿੰਦੇ ਨੇ ਲਾਗਤ ਹੀ ਭੋਏ ਗਿਰ ਪਰਿਆ। ਆਏ ਆਪਾਂ ਬੜੇ ਹਾਂ ਗੁਰੂ ਦੇ ਚਰਨਾਂ ਵਿੱਚ। ਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਨੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ। ਜਿਹਨੂੰ ਲੱਗਾ ਉਹ ਡਿੱਗ ਪਿਆ ਧਰਤੀ ਤੇ। ਧਰਤੀ ਤੇ ਡਿੱਗਣ ਦਾ ਮਤਲਬ ਹੈ ਉਹਦੇ ਅੰਦਰ ਦੀ ਜਿਹੜੀ ਸਤਿਆ ਸੀ, ਜਿਹੜਾ ਉਹਦਾ ਆਪਣਾ ਮੈਂ ਮੇਰੀ ਸੀ, ਉਹ ਖਤਮ ਹੋ ਗਈ। ਜਦੋਂ ਡਿੱਗਾ ਨਾ, ਹੁਣ ਉਹ ਆਪਣੇ ਬਲ ਤੇ ਨਹੀਂ ਹੈ, ਹੁਣ ਉਹ ਆਪਣੇ ਪ੍ਰਮਾਤਮਾ, ਆਪਣੇ ਰੱਬ ਜੀ ਦੇ ਬਲ ਤੇ ਜੀਵਨ ਜੀ ਰਿਹਾ ਹੈ। ਰੱਬ ਜੀ ਦੇ ਬਲ ਵਿੱਚ ਜੀਵਨ ਜੀਣਾ ਕੀ ਹੈ? ਗੁਰੂ ਦੇ ਹੁਕਮ ਵਿੱਚ ਜੀਣਾ। ਸਾਰੀ ਬਾਣੀ ਇੱਕੋ ਹੀ ਗੱਲ ਕਰ ਰਹੀ ਹੈ, ਗੁਰੂ ਹੁਕਮ ਵਿੱਚ ਚੱਲਣਾ, ਗੁਰੂ ਹੁਕਮ ਵਿੱਚ ਜੀਣਾ। ਮੰਨੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਮੰਨਦਾ ਨਾ ਹੁਕਮ ਨੂੰ, ਜਿਹੜਾ ਹੁਕਮ ਨੂੰ ਪ੍ਰਵਾਨ ਕਰ ਲੈਂਦਾ ਆਪਣੇ ਜੀਵਨ ਦੇ ਵਿੱਚ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਹੀ ਸਤਿਗੁਰ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੈ। ਇਹੀ ਬਚਨ ਗੁਰੂ ਰਾਮਦਾਸ ਪਿਤਾ ਜੀ ਕਹਿ ਰਹੇ ਨੇ ਵੀ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਲਾਗਤ ਹੀ ਭੋਏ ਗਿਰ ਪਰਿਆ, ਪਰਾ ਕਰੇਜੇ ਛੇਕ। ਉਹਦੇ ਅੰਦਰ ਇੱਕ ਛੇਕ ਹੋ ਗਿਆ, ਉਹਦਾ ਅੰਦਰ ਵਿੰਨਿਆ ਗਿਆ। ਵਿੰਨਿਆ ਗਿਆ ਮਤਲਬ ਗੁਰੂ ਸ਼ਬਦ ਨਾਲ ਜੁੜ ਗਿਆ। ਤੇ ਅਗਲੀ ਗੱਲ ਬਾਬਾ ਜੀ ਕਹਿੰਦੇ ਨੇ ਕਬੀਰ ਸਤਿਗੁਰ ਸਾਚਾ ਕਿਆ ਕਰੇ। ਬਾਬਾ ਜੀ ਕਹਿੰਦੇ ਨੇ ਕੱਲੀ ਗੱਲ ਸੱਚੇ ਸਤਿਗੁਰ ਦੀ ਨਹੀਂ ਹੈ। ਗੁਰੂ ਤੇ ਤੀਰ ਚਲਾ ਰਿਹਾ ਹੈ, ਸ਼ਬਦ ਦੇ ਬਾਣ ਚਲਾ ਰਿਹਾ ਹੈ। ਬਾਣੀ ਤੁਸੀਂ ਪੜ੍ਹੀ ਹੈ ਕੀਰਤਨ ਦੇ ਰੂਪ ਵਿੱਚ, ਇੱਕ ਇੱਕ ਸ਼ਬਦ ਗੁਰੂ ਦਾ ਬਾਣ ਹੈ। ਪਰ ਧਿਆਨ ਦੇਣਾ ਲੱਗੇਗਾ ਕਿਹਨੂੰ? ਜਿਹੜਾ ਸੁਰਤ ਖੋਲ ਕੇ ਸੁਣ ਰਿਹਾ, ਜਿਹਨੇ ਆਪਣੀ ਸੁਰਤ ਦਾ ਪਿਟਾਰਾ ਖੋਲ੍ਹਿਆ ਨਾ। ਜਿਵੇਂ ਇੰਜ ਸਮਝ ਲਓ ਇਹਨੂੰ ਵੀ ਬਾਹਰ ਮੀਂਹ ਪੈ ਰਿਹਾ, ਬੜਾ ਮੂਸਲਾਧਾਰ ਮੀਂਹ ਪੈ ਰਿਹਾ, ਬੜੀ ਜ਼ੋਰ ਦੀ ਮੀਂਹ ਪੈ ਰਿਹਾ। ਇੱਕ ਬੰਦਾ ਉਹ ਹੈ ਜਿਹਨੇ ਘਰੋਂ ਵੱਡਾ ਜਿਹਾ ਭਾਂਡਾ ਲਿਆ ਕੇ ਮੀਂਹ ਦੇ ਵਿੱਚ ਸਿੱਧਾ ਰੱਖ ਦਿੱਤਾ ਹੈ। ਉਹ ਮੀਂਹ ਦੇ ਪਾਣੀ ਦੇ ਨਾਲ ਨੱਕਾ ਨੱਕ ਭਰ ਗਿਆ। ਇੱਕ ਬੰਦਾ ਉਹ ਹੈ ਮੇਰੇ ਵਰਗਾ ਜਿਹਨੇ ਭਾਂਡਾ ਉਹਦੇ ਨਾਲੋਂ ਵੀ ਵੱਡਾ ਲਿਆਂਦਾ, ਉਹਨੇ ਬਾਹਰ ਇੱਕ ਕਟੋਰੀ ਰੱਖੀ, ਉਹਨੇ ਬਾਹਰ ਲਿਆ ਕੇ ਬਾਲਟੀ ਰੱਖ ਦਿੱਤੀ। ਪਰ ਵਿਡੰਬਣਾ ਇਹ ਸੀ ਜਿਹਨੇ ਬਾਲਟੀ ਰੱਖੀ ਨਾ ਮੇਰੇ ਵਰਗੇ ਨੇ, ਉਹਨੇ ਮੂਧੀ ਮਾਰ ਦਿੱਤੀ। ਹੋਇਆ ਕੀ, ਮੀਂਹ ਤੇ ਪੈ ਗਿਆ, ਮੀਂਹ ਪੈ ਕੇ ਹਟ ਗਿਆ। ਜਿਹਨੇ ਭਾਂਡਾ ਛੋਟਾ ਰੱਖਿਆ ਸੀ ਬੜਾ ਖੁਸ਼ ਹੈ, ਭਾਂਡਾ ਭਰ ਗਿਆ ਪਾਣੀ ਨਾਲ। ਜਿਹਨੇ ਮੇਰੇ ਵਰਗੇ ਨੇ ਭਾਂਡਾ ਵੱਡਾ ਰੱਖਿਆ ਸੀ ਪਰ ਮਾਰ ਮੂਧਾ ਦਿੱਤਾ ਸੀ, ਉਹ ਨਿਰਾਸ਼ ਹੈ। ਉਹ ਕਹਿੰਦਾ ਕਮਾਲ ਦੀ ਗੱਲ ਹੈ, ਇੰਨਾ ਹੀ ਮੀਂਹ ਪਿਆ ਹੈ, ਭਾਂਡਾ ਵੀ ਨਹੀਂ ਭਰਿਆ। ਭਰੇਗਾ ਕਿਵੇਂ, ਤੂੰ ਤੇ ਭਾਂਡਾ ਰੱਖਿਆ ਹੀ ਮੂਧਾ ਹੈ।
ਸਤਿਗੁਰ ਜੀ ਕਹਿੰਦੇ ਨੇ ਗੁਰੂ ਤੇ ਸ਼ਬਦ ਦੇ ਬਾਣ ਚਲਾ ਰਿਹਾ। ਤੁਸੀਂ ਕੀਰਤਨ ਸੁਣਿਆ, ਇੱਕ ਇੱਕ ਸਤਿਗੁਰ ਦਾ ਬੋਲ ਬਾਣ ਹੈ। ਜਿਹਨੇ ਆਪਣੀ ਸੁਰਤ ਦੀ ਖੋਲ ਲਈ, ਆਪਣੀ ਸੁਰਤ ਦਾ ਪਿਟਾਰਾ, ਜਿਹਨੇ ਅੰਦਰ ਨੂੰ ਆਪਣੇ ਨੂੰ ਗੁਰੂ ਸ਼ਬਦ ਨਾਲ ਇੱਕ ਮਿੱਕ ਕਰ ਲਿਆ। ਗੁਰਦੇਵ ਪਿਤਾ ਜੀ ਇਹੀ ਗੱਲ ਕਹਿ ਰਹੇ ਨੇ, ਕਬੀਰ ਸਾਚਾ ਸਤਿਗੁਰ ਕਿਆ ਕਰੇ। ਬਾਬਾ ਜੀ ਕਹਿੰਦੇ ਨੇ ਕੀ ਕਰੇਗਾ ਗੁਰੂ? ਜੇ ਸਿੱਖਾਂ ਮੈਂ ਚੂਕ। ਬਾਬਾ ਜੀ ਕਹਿੰਦੇ ਨੇ ਜੇ ਇਹ ਗੁਰੂ ਕੇ ਸਿੱਖਾ, ਤੇਰੇ ਅੰਦਰ ਹੀ ਚੂਕ ਹੈ, ਤੂੰ ਹੀ ਨਹੀਂ ਲੈਣਾ ਚਾਹੁੰਦਾ ਤੇ ਗੁਰੂ ਕੀ ਕਰੇਗਾ? ਮਾਫ ਕਰਨਾ, ਗੁਰੂ ਹੁਣ ਧੱਕੇ ਨਾਲ ਤੇ ਤੈਨੂੰ ਨਹੀਂ ਦੇ ਸਕਦਾ ਨਾ। ਇਹ ਤੇ ਗਿਆਨ ਦਾ ਖਜ਼ਾਨਾ ਹੈ, ਮਾਫ ਕਰਨਾ, ਇਹ ਧੱਕੇ ਨਾਲ ਨਹੀਂ ਕਿਸੇ ਨੂੰ ਦਿੱਤਾ ਜਾ ਸਕਦਾ। ਇਹ ਪ੍ਰਾਪਤ ਕਰਨ ਦੇ ਲਈ ਤੇ ਤੁਹਾਨੂੰ ਉਹਦੇ ਨਾਲ ਪ੍ਰੇਮ ਕਰਨਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਐਵੇਂ ਨਹੀਂ ਕਿਹਾ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤੇ ਖੇਡ ਪ੍ਰੇਮ ਦੀ ਹੈ, ਪਿਆਰ ਦੀ ਹੈ, ਇਹਦੇ ਵਿੱਚ ਤੇ ਤਾਰੀਆਂ ਲਾਣੀਆਂ ਪੈਂਦੀਆਂ ਨੇ, ਡੁੱਬਣਾ ਪੈਂਦਾ ਇਹਦੇ ਵਿੱਚ ਤੇ। ਮਾਫ ਕਰਨਾ, ਜਿਹੜਾ ਡੁੱਬਦਾ ਹੈ ਉਹ ਨਿਹਾਲ ਹੋ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ, ਰੱਜ ਜਾਂਦਾ ਹੈ, ਆਨੰਦ ਵਿੱਚ ਚਲਾ ਜਾਂਦਾ ਹੈ। ਤੇ ਮੇਰੇ ਵਰਗਾ ਸਾਰੀ ਜ਼ਿੰਦਗੀ ਕਹੀ ਜਾਂਦਾ ਨਹੀਂ ਜੀ, ਰੱਬ ਨੇ ਮੈਨੂੰ ਦਿੱਤਾ ਹੀ ਕੀ ਹੈ, ਪਰਮਾਤਮਾ ਨੇ ਮੇਰੇ ਨਾਲ ਇਸ ਥਾਂ ਤੇ ਧੱਕਾ ਕੀਤਾ, ਉਸ ਥਾਂ ਤੇ ਧੱਕਾ ਕੀਤਾ, ਉਹਦੇ ਗਿਲੇ ਸ਼ਿਕਵੇ ਹੀ ਨਹੀਂ ਮੁੱਕਦੇ ਸਾਰੀ ਜ਼ਿੰਦਗੀ। ਤੇ ਸਤਿਗੁਰ ਜੀ ਇਹੀ ਗੱਲ ਅੱਜ ਸਮਝਾ ਰਹੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਕੱਲਰ ਕੇਰੀ ਛੱਪੜੀ। ਧਿਆਨ ਦੇਣਾ, ਕੱਲਰ, ਕੱਲਰ ਦਾ ਅੱਖਰੀ ਅਰਥ ਹੁੰਦਾ ਹੈ ਉਹ ਥਾਂ। ਵੈਸੇ ਇਹ ਇੱਕ ਜ਼ਮੀਨ ਲਈ ਪ੍ਰੋਪਰ ਸ਼ਬਦ ਆਉਂਦਾ ਹੈ ਬਾਣੀ ਵਿੱਚ। ਜਿਵੇਂ ਇੱਕ ਕਲਿਆਰੀ ਜ਼ਮੀਨ ਹੁੰਦੀ ਹੈ ਨਾ, ਕਲਰੇਠੀ ਜ਼ਮੀਨ ਕਹਿੰਦੇ ਨੇ ਜਿਹਨੂੰ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਵਿੱਚ। ਉਸ ਜ਼ਮੀਨ ਦੇ ਉੱਤੇ ਕਦੀ ਫਸਲ ਨਹੀਂ ਹੁੰਦੀ। ਉਹ ਜ਼ਮੀਨ ਪੱਥਰ ਦੇ ਨਾਲ, ਉਹਨੂੰ ਜਿੰਨਾ ਥੱਲਿਓਂ ਵਾਹੀ ਜਾਓਗੇ ਹੋਰ ਪੱਥਰ ਨਿਕਲੀ ਜਾਣਗੇ। ਉਹ ਜ਼ਮੀਨ ਤੇ ਕੋਈ ਖੇਤੀ ਕਰਨੀ ਚਾਹੇ ਨਾ, ਬੀਜ ਬੀਜਣਾ ਚਾਹੇ, ਬੀਜ ਉੱਗੇਗਾ ਨਹੀਂ। ਬਾਬਾ ਜੀ ਕਹਿੰਦੇ ਨੇ ਕੱਲਰ ਕੇਰੀ ਛੱਪੜੀ। ਬਾਬਾ ਜੀ ਕਹਿੰਦੇ ਨੇ ਇੱਕ ਛੱਪੜੀ ਹੈ, ਉਹ ਕੱਲਰ ਕੇਰੀ, ਭਾਵ ਉਸ ਛੱਪੜੀ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਚੱਜ ਦਾ ਪਾਣੀ ਨਹੀਂ ਹੈ, ਗੰਦਾ ਪਾਣੀ ਹੈ, ਮੈਲਾ ਪਾਣੀ ਹੈ, ਚਿੱਕੜ ਨਾਲ ਭਰਿਆ ਹੋਇਆ ਪਾਣੀ ਹੈ, ਉਹ ਕਿਸੇ ਕੰਮ ਦਾ ਨਹੀਂ। ਧਿਆਨ ਦੇਣਾ ਹੁਣ ਕਿਹੜੀ ਛੱਪੜੀ ਹੈ। ਸਤਿਗੁਰ ਗੁਰਦੇਵ ਪਿਤਾ ਜੀ ਨੇ ਇੱਥੇ ਇੱਕ ਪ੍ਰਤੀਕ ਲਿਆ ਹੈ। ਧਿਆਨ ਦੇਣਾ, ਬਾਣੀ ਦੇ ਵਿੱਚੋਂ ਇਹ ਛੋਟੇ ਛੋਟੇ ਨੁਕਤੇ ਸਮਝਣੇ ਬੜੇ ਜ਼ਰੂਰੀ ਨੇ, ਇਹ ਪ੍ਰਤੀਕਾਤਮਕ ਸ਼ਬਦ ਨੇ। ਬਾਬਾ ਜੀ ਕਹਿੰਦੇ ਨੇ ਕੱਲਰ ਕਿਹੜੀ ਛੱਪੜੀ ਕੌਆ ਮਲ ਮਲ ਨਾਏ। ਹੁਣ ਜਿਹੜਾ ਕਾਂ ਸੀ ਉਹ ਉੱਡਦਾ ਉੱਡਦਾ ਉਸ ਛੱਪੜੀ ਤੇ ਆ ਕੇ ਬਹਿ ਗਿਆ।
ਹੁਣ ਉਸ ਛੱਪੜੀ ਦੇ ਉੱਪਰ ਬੈਠਾ ਹੋਇਆ, ਉਸ ਛੱਪੜੀ ਦੇ ਅੰਦਰ ਚੁੱਭੀਆਂ ਮਾਰਦਾ ਹੈ। ਛੱਪੜੀ ਦਾ ਪਾਣੀ ਤੇ ਗੰਦਾ ਹੈ, ਚਿੱਕੜ ਨਾਲ ਭਰਿਆ ਹੋਇਆ ਹੈ। ਹੁਣ ਕਾਂ ਉਸ ਚਿੱਕੜ ਨਾਲ ਭਰੇ ਹੋਏ ਪਾਣੀ ਦੇ ਅੰਦਰ ਚੁੱਭੀਆਂ ਮਾਰਦਾ ਹੈ ਤੇ ਬਾਹਰ ਨਿਕਲ ਜਾਂਦਾ ਹੈ ਤੇ ਬਾਹਰ ਨਿਕਲ ਕੇ ਵੇਖਦਾ ਆਪਣੇ ਵੱਲ, ਮੈਂ ਤੇ ਸਾਫ਼ ਹੋਇਆ ਹੀ ਨਹੀਂ, ਮੈਂ ਤੇ ਅਜੇ ਵੀ ਮੈਲਾ। ਫਿਰ ਦੁਬਾਰਾ ਉਸ ਛੱਪੜੀ ਦੇ ਵਿੱਚ ਛਾਲ ਮਾਰਦਾ ਹੈ, ਬਾਹਰ ਨਿਕਲਦਾ, ਫਿਰ ਵੇਖਦਾ, ਮੈਂ ਤੇ ਅਜੇ ਵੀ ਮੈਲਾ। ਪਾਤਸ਼ਾਹ ਜੀ ਕਹਿੰਦੇ ਨੇ, ਗੱਲ ਚੇਤੇ ਰੱਖੀ ਬੰਦਿਆ, ਇੱਥੇ ਕੌਆ ਕਾਂ ਪ੍ਰਤੀਕਾਤਮਕ ਸ਼ਬਦ ਹੈ ਉਸ ਮਨੁੱਖ ਦੇ ਲਈ ਜਿਹੜਾ ਸਾਰੀ ਜ਼ਿੰਦਗੀ ਔਗਣਾਂ ਦੇ ਵਿੱਚ, ਵਿਕਾਰਾਂ ਦੇ ਵਿੱਚ ਜੀਵਨ ਜਿਉਂਦਾ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਕਾਂ ਉਸ ਮਨੁੱਖ ਦਾ ਪ੍ਰਤੀਕ ਹੈ ਜਿਹੜਾ ਸਾਰੀ ਜ਼ਿੰਦਗੀ ਵਿਕਾਰ ਭੋਗਦਾ ਹੈ, ਵਿਸ਼ਿਆਂ ਵਿੱਚ ਜਿੰਦਾ ਹੈ, ਮਾੜੇ ਕਰਮਾਂ ਵਿੱਚ ਜਿੰਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਐਸਾ ਮਨੁੱਖ ਐਸੀ ਛੱਪੜੀ ਤੇ ਜਾ ਕੇ ਬੈਠਾ ਹੈ ਜਿੱਥੇ ਹੋਰ ਗੰਦਗੀ ਹੈ। ਦਾਤਾਰ ਪਿਤਾ ਕਹਿੰਦੇ ਨੇ, ਕੱਲਰ ਕੇਰੀ ਛੱਪੜੀ ਕੌਆ ਮਲ ਮਲ ਨਹਾਏ, ਮਨ ਤਨ ਮੈਲਾ ਔਗਣੀ। ਇੱਕ ਤੇ ਸਤਿਗੁਰ ਕਹਿੰਦੇ ਨੇ ਕਰਮ ਪਹਿਲੋਂ ਹੀ ਮਾੜੇ ਨੇ ਇਹਦੇ, ਔਗਣਾਂ ਨਾਲ ਭਰਿਆ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਸੰਗਤ ਵੀ ਉਹਨਾਂ ਦੀ ਵਿੱਚ ਬਹਿੰਦਾ ਹੈ ਜਿਹੜੇ ਜਿਨ੍ਹਾਂ ਦੇ ਕਰਮ ਉਹਦੇ ਨਾਲੋਂ ਵੀ ਮਾੜੇ ਨੇ। ਧਿਆਨ ਦੇਣਾ, ਇੱਥੇ ਗੱਲ ਸਤਿਗੁਰ ਜਿਹੜੀ ਕਰ ਰਹੇ ਨੇ ਸੰਗਤ ਦੀ ਗੱਲ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਇੱਕ ਤੇ ਆਪ ਪਹਿਲਾਂ ਹੀ ਔਗਣਾਂ ਨਾਲ ਭਰਿਆ ਹੈ ਤੇ ਇਹ ਚਾਹੁੰਦਾ ਹੈ ਵੀ ਮੇਰੇ ਔਗਣ ਦੂਰ ਹੋ ਜਾਣ, ਮੇਰੀ ਮੈਲ ਦੂਰ ਹੋ ਜਾਏ। ਤੇ ਸਤਿਗੁਰ ਕਹਿੰਦੇ ਨੇ ਕਰਦਾ ਕੀ ਏ? ਨਹਾ ਵੀ ਉਹ, ਜਾ ਵੀ ਉਸ ਜਗ੍ਹਾ ਤੇ ਰਿਹਾ, ਬੈਠ ਵੀ ਉਸ ਥਾਂ ਤੇ ਰਿਹਾ, ਉਹਨਾਂ ਦੀ ਸੰਗਤ ਵਿੱਚ ਰਿਹਾ ਜਿਹੜੇ ਆਪ ਔਗੁਣਾਂ ਨਾਲ ਭਰੇ ਨੇ, ਸਾਕਤ ਮਨੁੱਖ ਨੇ, ਭੈੜੀ ਕਰਨੀ ਵਾਲੇ ਬੰਦੇ ਨੇ। ਧਿਆਨ ਦੇਣਾ, ਦੁਨੀਆ ਦੇ ਅੰਦਰ ਸੰਗਤ ਚੰਗੀ ਹੋਣੀ ਬੜੀ ਜ਼ਰੂਰੀ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਸੰਗਤ ਕਿਸੇ ਮਾੜੇ ਬੰਦੇ ਦੀ ਹੋ ਜਾਏ ਨਾ, ਇੱਕ ਦਿਨ, ਦੋ ਦਿਨ, ਚਾਰ ਦਿਨ, 10 ਦਿਨ, ਬੰਦੇ ਦਾ ਅੰਦਰ ਇੱਕ ਨਾ ਇੱਕ ਦਿਨ ਉਹਦੀ ਸੰਗਤ ਦੇ ਵਿੱਚ ਐਸਾ ਰੰਗਿਆ ਜਾਏਗਾ ਕਿ ਉਹ ਜਿਹੜਾ ਚੰਗਾ ਭਲਾ ਬੰਦਾ ਵੀ ਹੁੰਦਾ ਨਾ, ਉਹ ਵੀ ਔਗਣਾਂ ਨਾਲ ਭਰ ਜਾਂਦਾ ਹੈ। ਗੁਰਦੇਵ ਪਿਤਾ ਜੀ ਇਹੀ ਗੱਲ ਕਰ ਰਹੇ ਨੇ। ਸਤਿਗੁਰ ਕਹਿੰਦੇ ਨੇ ਕੱਲਰ ਕੇਰੀ ਛੱਪੜੀਏ, ਭਾਵ ਔਗਣਾਂ ਨਾਲ ਭਰੇ ਹੋਏ ਬੰਦਿਆਂ ਦੀ ਸੰਗਤ ਹੈ, ਉਹਦੇ ਵਿੱਚ ਆ ਕੇ ਔਗਣਾਂ ਨਾਲ ਭਰਿਆ ਹੋਇਆ ਕਾਂ ਵਰਗਾ ਬੰਦਾ, ਕਾਂ ਦੀ ਬਿਰਤੀ ਵਾਲਾ ਬੰਦਾ, ਕਿਉਂਕਿ ਕਾਂ ਦਾ ਇੱਕ ਸੁਭਾਅ ਹੈ। ਬਾਣੀ ਵਿੱਚ ਸਤਿਗੁਰ ਨੇ ਨਾ ਇਹਨਾਂ ਜੀਆਂ ਦੇ ਸੁਭਾਵਾਂ ਨੂੰ ਲੈ ਕੇ ਬੰਦੇ ਦੀ ਗੱਲ ਕੀਤੀ ਹੈ। ਇਹ ਗੱਲ ਚੇਤੇ ਰੱਖੋ, ਸਤਿਗੁਰ ਨੇ ਬੜੇ ਪੰਛੀਆਂ ਦਾ, ਪਸ਼ੂਆਂ ਦਾ ਜ਼ਿਕਰ ਬਾਣੀ ਵਿੱਚ ਕੀਤਾ, ਜਿਵੇਂ ਸੁਆਨ ਦਾ ਜ਼ਿਕਰ ਕੀਤਾ ਹੈ, ਉਹਦੇ ਅੰਦਰ ਲੋਭ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਲੋਭ ਦੇ ਅੰਦਰ ਕਿਸੇ ਦੇ ਘਰ ਦੇ ਅੰਦਰ ਗਿਆ, ਉਹਨੇ ਰੋਟੀ ਪਾ ਦਿੱਤੀ, ਇਹਨੇ ਖਾ ਲਈ, ਉਹਨੂੰ ਤਰਸ ਆਇਆ, ਉਹਨੇ ਹੋਰ ਰੋਟੀ ਪਾਈ, ਰਜਵੀਂ ਰੋਟੀ ਪਾ ਦਿੱਤੀ। ਘਰ ਦਾ ਮਾਲਕ ਅੰਦਰ ਚਲਾ ਗਿਆ, ਉਹਨੇ ਬਾਹਰ ਇੱਕ ਭਾਂਡਾ ਉਹ ਇੱਕ ਕੱਪੜੇ ਦੇ ਅੰਦਰ ਬੰਨ੍ਹ ਕੇ ਤੇ ਟੰਗਿਆ ਹੋਇਆ ਸੀ।
ਹੁਣ ਉਸ ਕੌਵੇ ਕੂਕਰ ਦਾ, ਉਸ ਕੁੱਤੇ ਦਾ ਸੁਭਾਅ ਲੋਭ ਵਾਲਾ ਹੈ ਨਾ, ਹੁਣ ਉਹਦਾ ਧਿਆਨ ਉਸ ਛੀਕੇ ਵੱਲ ਹੈ। ਪੁਰਾਣੇ ਸਮੇਂ 'ਚ ਘਰਾਂ ਵਿੱਚ ਨਾ ਲੋਕ ਜਿਵੇਂ ਮੱਖਣ ਆਦਿਕ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਉਹਨੂੰ ਕਿਸੇ ਭਾਂਡੇ ਵਿੱਚ, ਬਰਤਨ ਦੇ ਵਿੱਚ ਪਾ ਕੇ, ਕੱਪੜੇ ਵਿੱਚ ਬੰਨ੍ਹ ਕੇ ਤੇ ਘਰ ਦੀਆਂ ਛੱਤਾਂ ਕੱਚੀਆਂ ਹੁੰਦੀਆਂ ਸਨ, ਉਹ ਜਿਹੜੇ ਬਾਲੇ ਹੁੰਦੇ ਸੀ, ਸ਼ਤੀਰ ਹੁੰਦੀ ਸੀ, ਉਹਦੇ ਨਾਲ ਬੰਨ੍ਹ ਦਿੰਦੇ ਹੁੰਦੇ ਸਨ। ਤੇ ਹੁਣ ਉਹ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਪੇਟ ਭਰਵੀਂ ਰੋਟੀ ਮਿਲ ਗਈ ਏ, ਪਰ ਜਿਹੜਾ ਅੰਦਰ ਦਾ ਲੋਭ ਸੀ ਉਹ ਥੋੜਾ ਮਰਿਆ। ਹੁਣ ਛੀਕੇ ਪਰ ਤੇਰੀ ਬਹੁਤ ਡੀਠ, ਬੜੀ ਨਿੱਝ ਨਾਲ ਉਹਦੇ ਵੱਲ ਵੇਖਦਾ ਪਿਆ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕੋਈ ਭਲਾ ਬੰਦਾ ਲੰਘਦਾ ਪਿਆ ਸੀ, ਉਹ ਕਹਿੰਦਾ ਪਿਆ ਸੀ ਇੰਨੀ ਨਿੱਝ ਨਾਲ ਨਾ ਵੇਖ, ਮਿਲਣਾ ਤੈਨੂੰ ਕੁਝ ਨਹੀਂ, ਜੇ ਕਿਤੇ ਤੂੰ ਭੁਲੇਖੇ ਨਾਲ ਵੀ ਇਹਦੇ ਵੱਲ ਵਧਿਆ ਤੇ ਮਾਲਕ ਨੇ ਗੁੱਸੇ ਵਿੱਚ ਆ ਕੇ ਜਿਹਨੇ ਤੈਨੂੰ ਰੋਟੀ ਪਾਈ ਉਹਨੇ ਤੈਨੂੰ ਪਿੱਠ ਤੇ ਡੰਡਾ ਵੀ ਮਾਰਨਾ। ਬਾਣੀ ਦਾ ਬਚਨ ਹੈ ਨਾ, ਸਤਿਗੁਰ ਕਹਿੰਦੇ ਨੇ ਛੀਕੇ ਪਰ ਤੇਰੀ ਬਹੁਤ ਡੀਠ, ਮਤ ਸੋਟਾ ਲੱਕੜੀ ਪਰੈ ਤੇਰੀ ਪੀਠ। ਸਾਹਿਬ ਕਹਿੰਦੇ ਨੇ ਚੇਤਾ ਰੱਖੀ, ਰੋਟੀ ਪਾਣ ਵਾਲਾ ਕੱਲ ਨੂੰ ਤੈਨੂੰ ਡੰਡਾ ਮਾਰ ਕੇ ਘਰੋਂ ਭਜਾਏਗਾ। ਇੱਕ ਦਿਨ ਤੂੰ ਕਿਤੇ ਨਿੱਝ ਲਾ ਕੇ ਵੇਖਣਾ ਪਿਆ, ਜਿਹਨੂੰ ਇਹਦੇ ਤੱਕ ਪਹੁੰਚ ਵੀ ਗਿਆ ਤੇ ਮਾਲਕ ਦਾ ਧਿਆਨ ਪੈ ਗਿਆ, ਜਿੰਦੇ ਘਰੋਂ ਰੋਜ਼ ਰੋਟੀ ਮਿਲਦੀ ਏ, ਕੱਲ ਨੂੰ ਉਹਦੇ ਘਰੋਂ ਰੋਟੀ ਨਹੀਂ ਮਿਲਣੀ, ਉਹਦੇ ਘਰੋਂ ਡੰਡਾ ਮਿਲਣਾ। ਸਤਿਗੁਰ ਜੀ ਇਹੀ ਗੱਲ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਕੁੱਕਰ ਦਾ ਸੁਭਾਅ ਹੈ, ਧਿਆਨ ਦੇਣਾ ਹੁਣ ਕੌਵੇ ਦਾ ਸੁਭਾਅ ਹੈ, ਭਾਵੇਂ ਜਿੰਨੇ ਮਰਜ਼ੀ ਸਵਾਦਲੇ ਪਦਾਰਥ ਰੱਖ ਦਿਓ, ਇਹ ਖਾ ਕੇ ਮੁੜ ਕੇ ਫਿਰ ਗੰਦਗੀ ਦੇ ਵਿੱਚ ਮਾੜੀ ਥਾਂ ਤੇ ਜਾ ਕੇ ਚੁੰਝ ਮਾਰਦਾ ਹੈ, ਮਾੜੀ ਥਾਂ ਤੇ ਜਾ ਕੇ ਚੁੰਝ ਮਾਰਦਾ। ਫਿਰ ਤੁਸੀਂ ਕੌਵੇ ਨੂੰ, ਕਾਂ ਨੂੰ, ਆਦਿਕ ਨੂੰ ਰੂੜੀ ਫਰੋਲਦੇ ਹੋਏ ਦੇਖਿਆ ਹੋਣਾ, ਗੰਦਗੀ ਫਰੋਲਦੇ ਹੋਏ ਦੇਖਿਆ ਹੋਣਾ, ਕਿਸੇ ਹੋਰ ਪੰਛੀ ਨੂੰ ਦੇਖਿਆ ਕਦੀ? ਨਹੀਂ। ਤੁਸੀਂ ਕੌਵੇ ਨੂੰ, ਕਾਂ ਨੂੰ ਅਕਸਰ ਦੇਖਿਆ ਹੋਣਾ, ਉਹ ਗੰਦਗੀ ਤੇ ਬੈਠ ਕੇ ਫਰੋਲ ਰਿਹਾ ਹੁੰਦਾ ਹੈ ਉਹਨੂੰ। ਤੇ ਸਤਿਗੁਰ ਜੀ ਕਹਿੰਦੇ ਨੇ ਜਿਹੜਾ ਔਗਣਾਂ ਨਾਲ ਭਰਿਆ ਬੰਦਾ ਉਹਦੀ ਬਿਰਤੀ ਹੈ। ਸਤਿਗੁਰ ਕਹਿੰਦੇ ਨੇ ਇੱਕ ਤੇ ਪਹਿਲਾਂ ਹੀ ਔਗਣਾਂ ਨਾਲ ਭਰਿਆ ਸੀ, ਦੂਜਾ ਸੰਗਤ ਉਹਨਾਂ ਦੀ ਵਿੱਚ ਬੈਠ ਗਿਆ, ਉਹਨਾਂ ਦੀ ਸੋਬਤ ਵਿੱਚ ਬੈਠ ਗਿਆ ਜਿਨ੍ਹਾਂ ਦੇ ਕਰਮ ਬੜੇ ਮਾੜੇ ਸਨ। ਤੇ ਪਾਤਸ਼ਾਹ ਜੀ ਕਹਿੰਦੇ ਨੇ ਮਨ ਤਨ ਮੈਲਾ ਔਗਣੀ। ਹੋਇਆ ਕੀ ਇਸ ਦੇ ਬਦਲੇ ਵਿੱਚ? ਹੋਇਆ ਕੀ? ਸਾਹਿਬ ਕਹਿੰਦੇ ਨੇ ਮਨ ਵੀ ਮੈਲਾ ਹੋ ਗਿਆ, ਤਨ ਵੀ ਮੈਲਾ ਹੋ ਗਿਆ, ਇੰਨੀ ਮੈਲ ਅੰਦਰ ਚਲੀ ਗਈ, ਇੰਨੇ ਔਗਣ ਅੰਦਰ ਚਲੇ ਗਏ। ਸਤਿਗੁਰ ਕਹਿੰਦੇ ਨੇ ਔਗਣੀ ਔਗਣਾਂ ਨਾਲ ਭਰ ਗਿਆ, ਚਿੰਝ ਭਰੀ ਗੰਦੀ ਆਏ। ਸੋਚਦਾ ਸੀ ਉੱਥੋਂ ਕੁਝ ਚੰਗਾ ਸਿੱਖਾਂਗਾ, ਸਤਿਗੁਰ ਕਹਿੰਦੇ ਨੇ ਹੁਣ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਹੁਣ ਚੁੰਝ ਮਾਰਦਾ। ਚੁੰਝ ਮਾਰਨ ਦਾ ਮਤਲਬ ਹੈ ਬੋਲਦਾ ਹੈ, ਬੋਲਦਾ। ਇੱਕ ਤੇ ਆਪਣੇ ਅੰਦਰ ਔਗਣ ਸਨ, ਦੂਜਾ ਅੱਗੋਂ ਔਗਣਾਂ ਨਾਲ ਭਰੇ ਹੋਏ ਮਨੁੱਖ ਸਨ। ਹੁਣ ਸਤਿਗੁਰ ਜੀ ਕਹਿੰਦੇ ਨੇ ਉਹਨਾਂ ਨਾਲ ਬੋਲਦਾ ਹੈ ਤੇ ਆਪਣੀ ਸ਼ਬਦਾਵਲੀ ਬਦਲਣਾ ਚਾਹੁੰਦਾ ਸੀ, ਉਹ ਤੇ ਬਦਲੀ ਨਹੀਂ, ਉਹਨਾਂ ਦੇ ਔਗਣ ਹੋਰ ਆਪਣੇ ਪੱਲੇ ਬੰਨ੍ਹ ਕੇ ਲੈ ਕੇ ਜਾ ਰਹੇ। ਚਿੰਝੂ ਭਰੀ ਗੰਦੀ ਆਏ। ਸਤਿਗੁਰ ਕਹਿੰਦੇ ਨੇ ਚਿੰਝ ਮਾਰਦਾ, ਅੰਦਰੋਂ ਗੰਦਗੀ ਨਿਕਲਦੀ ਹੈ। ਹੁਣ ਜਿਹੜਾ ਛੱਪੜ ਦੇ ਵਿੱਚ ਚੁੰਝ ਮਾਰੇਗਾ ਉਹਦੇ ਵਿੱਚੋਂ ਹੁਣ ਮੋਤੀ ਤੇ ਨਹੀਂ ਨਿਕਲਣੇ ਨਾ।
ਧਿਆਨ ਦੇਣਾ, ਛੱਪੜ ਦੇ ਵਿੱਚੋਂ ਮੋਤੀ ਨਹੀਂ ਨਿਕਲਣੇ, ਗੰਦਗੀ ਨਿਕਲਣੀ, ਉਹਦੇ ਵਿੱਚੋਂ ਚਿੱਕੜ ਹੀ ਨਿਕਲਣਾ ਹੈ ਨਾ। ਹੁਣ ਪਾਤਸ਼ਾਹ ਜੀ ਕਹਿੰਦੇ ਨੇ ਸਰਵਰ ਹੰਸ ਨਾ ਜਾਣਿਆ। ਸਰਵਰ ਕੀ ਹੈ? ਗੁਰੂ ਪਰਮਾਤਮਾ ਰੱਬ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਰਵਰ ਹੈ। ਚੰਗੇ ਬੰਦਿਆਂ ਦੀ ਸੰਗਤ ਸਰਵਰ ਹੈ। ਹੰਸ, ਸਤਿਗੁਰ ਕਹਿੰਦੇ ਨੇ ਬੰਦਾ ਹੰਸ ਹੈ। ਧਿਆਨ ਦੇਣਾ, ਹੁਣ ਇੱਕੋ ਮਨੁੱਖ ਦੇ ਦੋ ਸੁਭਾਵਾਂ ਦਾ ਜ਼ਿਕਰ ਕੀਤਾ ਸਤਿਗੁਰ ਨੇ। ਪਹਿਲੋਂ ਕੌਆ ਕਿਹਾ, ਹੁਣ ਹੰਸ ਕਹਿ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਜਿਹੜਾ ਹੰਸ ਵਰਗਾ ਸੀ ਨਾ, ਮੈਨੂੰ ਤੁਹਾਨੂੰ ਰੱਬ ਜੀ ਨੇ ਜਿੰਨੇ ਜੀ ਸਾਜਿਆ ਨਾ, ਇਹ ਸਾਰੇ ਪ੍ਰਮਾਤਮਾ ਨੇ ਹੰਸ ਪੈਦਾ ਕੀਤੇ ਸਨ, ਹੰਸ। ਧਿਆਨ ਦੇਣਾ, ਪਰ ਹੰਸ ਆਪਣੀ ਆਪਣੀ ਬਿਰਤੀ ਬਦਲ ਲੈਂਦੇ ਨੇ। ਇਹ ਐਸਾ ਹੰਸ ਹੈ, ਇਹਨੂੰ ਜਿਹੋ ਜੀ ਸੰਗਤ ਮਿਲ ਜਾਏ ਉਹੋ ਜਿਹਾ ਬਣ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਇਹਨੂੰ ਕਾਂ ਵੀ ਆਖਿਆ, ਇਹਨੂੰ ਗਧਾ ਵੀ ਆਖਿਆ। ਮਨ ਖਟਹਰ ਤੇਰਾ ਨਹੀਂ ਵਿਸਾਸ ਤੂੰ ਮਹਾ ਉਦਮਾਦਾ। ਸਾਹਿਬ ਕਹਿੰਦੇ ਨੇ ਗਧਾ ਵੀ ਹੈ। ਇਹਨੂੰ ਸਤਿਗੁਰ ਨੇ ਬਾਣੀ ਵਿੱਚ ਸੁਆਣ ਵੀ ਆਖਿਆ। ਕਿੰਨੇ ਨਾਂ ਦਿੱਤੇ ਨੇ ਸਤਿਗੁਰ ਨੇ ਬਾਣੀ ਵਿੱਚ ਸੁਭਾਅ ਕਰਕੇ। ਹੁਣ ਪਾਤਸ਼ਾਹ ਕਹਿੰਦੇ ਨੇ ਹੈ ਸੀ ਹੰਸ, ਇਹਨੇ ਹੰਸ ਨੇ ਸਰਵਰ ਭਾਵ ਗੁਰੂ ਨੂੰ, ਸਰੋਵਰ ਨੂੰ, ਚੰਗੇ ਬੰਦਿਆਂ ਦੀ ਸੰਗਤ ਨੂੰ ਨਹੀਂ ਸਮਝਿਆ, ਉਸ ਪਾਸੇ ਨਹੀਂ ਜੁੜਿਆ। ਸਰਵਰ ਹੰਸ ਨਾ ਜਾਣਿਆ ਕਾਗ ਕੁਪੰਖੀ ਸੰਗ। ਇਹਦੀ ਸੰਗਤ ਕਿਹਨਾਂ ਨਾਲ ਹੋਗੀ? ਕਾਂ ਨਾਲ। ਕੁਪੰਖੀ ਦਾ ਮਤਲਬ ਹੁੰਦਾ ਹੈ ਪੰਖੀ, ਕਹਿੰਦੇ ਨੇ ਪੰਛੀ ਨੂੰ, ਕੁਪੰਖੀ ਭੈੜੇ ਪੰਛੀ। ਇਹਦੀ ਸੰਗਤ ਹੋ ਗਈ ਭੈੜੇ ਬੰਦਿਆਂ ਦੇ ਨਾਲ। ਤੇ ਸਤਿਗੁਰ ਕਹਿੰਦੇ ਨੇ ਸਾਕਤ ਸਿਉ ਐਸੀ ਪ੍ਰੀਤ ਹੈ। ਦਾਤਾਰ ਪਿਤਾ ਜੀ ਕਹਿੰਦੇ ਨੇ ਜਿਹੜਾ ਰੱਬ ਤੋਂ ਟੁੱਟਿਆ ਬੰਦਾ ਹੈ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉਹਦੇ ਨਾਲ ਜੇ ਪ੍ਰੀਤ ਕਰੇਗਾ, ਪਿਆਰ ਕਰੇਗਾ, ਉਹਨਾਂ ਦੀ ਸੋਬਤ ਵਿੱਚ ਬੈਠੇਗਾ, ਉਹਨਾਂ ਦੀ ਸੰਗਤ ਵਿੱਚ ਬੈਠੇਗਾ, ਭਾਈ ਫਿਰ ਤੇਰਾ ਇਹੋ ਜਿਹਾ ਸੁਭਾਅ ਬਣ ਜਾਏਗਾ ਜਿਹੋ ਜਿਹਾ ਕਾਂ ਦੀ ਬਿਰਤੀ ਹੈ ਨਾ, ਜਿਹੋ ਜਿਹਾ ਕਾਂ ਨੂੰ ਮਿਲਿਆ। ਸਤਿਗੁਰ ਕਹਿੰਦੇ ਨੇ ਇਹ ਤੈਨੂੰ ਮਿਲੇਗਾ ਜੇ ਸਾਕਤ ਬੰਦਿਆਂ ਦੀ ਸੰਗਤ ਵਿੱਚ ਬੈਠੇਗਾ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਬੋਲੇਗਾ, ਚਾਲੇਗਾ, ਗੱਲਬਾਤ ਕਰੇਗਾ, ਉਹਨਾਂ ਦੀ ਕਰਨੀ ਵਾਲਾ ਜੀਵਨ ਤੇਰਾ ਬਣ ਜਾਏਗਾ। ਤੂੰ ਹੰਸ ਨਹੀਂ ਰਹੇਗਾ, ਤੂੰ ਕਾਂ ਬਣ ਜਾਏਗਾ। ਸਤਿਗੁਰ ਜੀ ਕਹਿੰਦੇ ਨੇ ਸਾਕਤ ਸਿਉ ਐਸੀ ਪ੍ਰੀਤ ਹੈ, ਬੂਝੋ ਗਿਆਨੀ ਰੰਗ। ਹੇ ਭਾਈ, ਰੱਬ ਦੇ ਨਾਲ ਪਿਆਰ ਕਰ, ਪਰਮਾਤਮਾ ਦੇ ਗਿਆਨ ਦੇ ਵਿੱਚ ਬੂਝ ਕੇ, ਜੁੜ ਕੇ ਪਰਮਾਤਮਾ ਦੇ ਪਿਆਰ ਨੂੰ ਸਮਝ, ਗੁਣਾਂ ਨੂੰ ਸਮਝ, ਗਿਆਨ ਨੂੰ ਸਮਝ, ਸੰਤ ਸਭਾ ਜੈਕਾਰ ਕਰ। ਸੰਤ ਸਭਾ ਦਾ ਮਤਲਬ ਹੈ ਚੰਗੇ ਬੰਦਿਆਂ ਦੀ ਸੰਗਤ, ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਜੈਕਾਰ, ਰੱਬ ਦੇ ਗੁਣ ਗਾ। ਗੁਰਮੁਖ ਕਰਮ ਕਮਾਓ ਤੇ ਗੁਰੂ ਦੇ ਦੱਸੇ ਹੋਏ ਕਰਮ ਕਮਾ। ਆਪਾਂ ਸਾਰੇ ਇੱਥੇ ਬੈਠੇ ਹਾਂ ਨਾ, ਮਾਫ ਕਰਨਾ, ਇੱਥੇ ਬੈਠੇ ਵੀ ਹਰ ਬੰਦਾ ਇੱਕੋ ਬਿਰਤੀ ਦਾ ਨਹੀਂ ਹੁੰਦਾ ਹੈਗਾ।
ਹਰ ਬੰਦਾ ਇੱਥੇ ਬੈਠਿਆਂ ਵੀ ਹਰ ਬੰਦੇ ਦਾ ਆਪਣਾ ਸੁਭਾਅ ਹੈ। ਮਾਫ ਕਰਨਾ, ਸੰਗਤ ਵਿੱਚ ਬੈਠਣ ਦਾ ਵੀ ਹਰ ਬੰਦੇ ਦੀ ਆਪਣੀ ਬਿਰਤੀ ਦੇ ਨਾਲ ਹੀ ਹਰ ਇੱਕ ਨੇ ਚੀਜ਼ ਨੇ ਲੈਣੀ ਹੈ ਨਾ, ਜਿਹਨੇ ਜਿੰਨਾ ਕੁ ਸਮਝਿਆ। ਕਈ ਮੇਰੇ ਵਰਗੇ ਇਸ ਕਰਕੇ ਆਉਂਦੇ ਨੇ, ਉਹ ਵੇਖਦੇ ਨੇ ਕੋਈ ਮੇਰਾ ਬੇਲੀ ਮਿੱਤਰ, ਕੋਈ ਸੰਗੀ, ਕੋਈ ਨਾਲ ਦਾ, ਕੋਈ ਮੇਰੇ ਘਰ ਦੇ ਨੇੜੇ ਰਹਿਣ ਵਾਲਾ ਕੋਈ ਮਿਲ ਜਾਏ, ਉਹ ਉਹਦੇ ਨਾਲ ਦੁੱਖ ਸੁੱਖ ਸਾਂਝੇ ਕਰਨ ਆਉਂਦਾ। ਕੋਈ ਆਪਣੇ ਅੰਦਰ ਦੇ ਗੁਬਾਰ, ਕਿਸੇ ਦਾ ਮਾੜਾ ਕਰਮ ਵੇਖ ਲਿਆ ਤੇ ਨਿੰਦਾ ਚੁਗਲੀ ਕਰਨ ਆਉਂਦਾ। ਕੋਈ ਵਿਰਲਾ ਹੁੰਦਾ ਜਿਹੜਾ ਬੈਠ ਕੇ ਗਿਆਨ ਰੂਪੀ ਮੋਤੀ ਨੂੰ ਚੁਗਦਾ। ਕੋਈ ਵਿਰਲਾ ਹੁੰਦਾ, ਸਾਰੇ ਨਹੀਂ ਹੁੰਦੇ। ਮਾਫ ਕਰਨਾ, ਇਹ ਵੀ ਬੈਠਣ ਦਾ ਇੱਥੇ ਜਿਹੜਾ ਜਿੰਨੇ ਵੀ ਬੈਠੇ ਆਪਾਂ, ਸਤਿਗੁਰ ਜੀ ਇਸੇ ਕਰਕੇ ਕਹਿ ਰਹੇ ਨੇ, ਭਾਈ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ, ਸਤ ਸੰਗਤ ਵਿੱਚ ਬੈਠਾ ਹੈ ਤੇ ਰੱਬ ਦੀ ਵਡਿਆਈ ਕਰ, ਗੁਰਮੁਖ ਕਰਮ ਕਮਾਓ, ਗੁਰੂ ਦੇ ਦੱਸੇ ਹੋਏ ਕਰਮ ਕਮਾ, ਨਿਰਮਲ ਨਾਵਨ ਨਾਨਕਾ। ਹੇ ਨਾਨਕ ਜੀ, ਇਹ ਨਹਾਣਾ ਤੇਰਾ ਨਿਰਮਲ ਹੈ, ਇੱਥੇ ਨਹਾਏਗਾ ਤੇ ਨਿਰਮਲ ਹੋਏਗਾ, ਛੱਪੜ ਵਿੱਚ ਨਹਾ ਕੇ ਨਿਰਮਲ ਨਹੀਂ ਹੋਏਗਾ। ਮਾੜੇ ਬੰਦਿਆਂ ਦੀ ਸੰਗਤ ਵਿੱਚ ਨਹਾਏਗਾ ਤੇ ਸਤਿਗੁਰ ਕਹਿੰਦੇ ਨੇ ਪਵਿੱਤਰ ਨਹੀਂ ਹੋਏਗਾ, ਹੋਰ ਮੈਲ ਲੱਗੇਗੀ, ਹੋਰ ਮੈਲਾ ਹੋਏਗਾ। ਪਰ ਜਦੋਂ ਤੂੰ ਹੇ ਨਾਨਕ ਜੀ ਐਸੇ ਬੰਦਿਆਂ ਦੀ ਸੰਗਤ ਵਿੱਚ ਨਹਾਏਗਾ ਜਿਹੜੇ ਆਪ ਨਿਰਮਲ ਨੇ, ਜਿਨ੍ਹਾਂ ਦਾ ਆਪਣਾ ਅੰਦਰ ਨਿਰਮਲ ਹੈ, ਸਤਿਗੁਰ ਕਹਿੰਦੇ ਨੇ ਫਿਰ ਗੁਰ ਤੀਰਥ ਦਰਿਆਓ, ਤੈਨੂੰ ਸਮਝ ਆ ਜਾਏਗੀ ਕਿ ਗੁਰੂ ਹੀ ਸੱਚਾ ਤੀਰਥ ਹੈ, ਗੁਰੂ ਹੀ ਉਹ ਦਰਿਆ ਹੈ ਜਿਸ ਦਰਿਆ ਤੇ ਨਹਾ ਕੇ ਮੈਂ ਆਪਣੇ ਮਨ ਨੂੰ ਪਵਿੱਤਰ ਕਰਨਾ ਹੈ, ਮੈਂ ਆਪਣੇ ਮਨ ਨੂੰ ਨਿਰਮਲ ਕਰਨਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਸਤਿਗੁਰ ਨੇ ਇੱਥੇ ਜੋ ਇੱਕ ਦ੍ਰਿਸ਼ਟਾਂਤ ਦੇ ਕੇ ਇਸ ਅੰਮ੍ਰਿਤ ਸ਼ਬਦ ਦੇ ਅੰਦਰ ਸਤਿਗੁਰ ਨੇ ਜੋ ਵਿਚਾਰ ਸਾਡੇ ਸਾਹਮਣੇ ਰੱਖੀ ਹੈ, ਸਤਿਗੁਰ ਜੀ ਆਪ ਕਿਰਪਾ ਕਰਕੇ ਇਹਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।